Khabar ਸੰਗਰੂਰ ਤੋਂ ਹੈ, ਜਿੱਥੇ ਦੇ ਲੱਖੇਵਾਲ ਅਤੇ ਭਰਾਜ ਪਿੰਡ ਦੇ ਖੇਤਾਂ ਵਿੱਚ ਤੇਂਦੂਏ ਵੇਖੇ ਜਾਣ ਦੀ ਖਬਰ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਤੇਂਦੂਆ ਵੇਖੇ ਜਾਣ ਤੋਂ ਬਾਅਦ ਇਸ ਦੀ ਸੂਚਨਾ ਦੋਨਾਂ ਪਿੰਡਾਂ ਦੇ ਗੁਰੂ ਘਰ ਵਿੱਚ ਪਿੰਡ ਵਾਲਿਆਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਪਿੰਡ ਵਾਲੇ ਖੇਤਾਂ ਵੱਲ ਜਾਣ ਨੂੰ ਵੀ ਘਬਰਾ ਰਹੇ ਹਨ। ਪਿੰਡ ਵਾਲਿਆਂ ਨੇ ਦੱਸਿਆ ਕਿ ਪੰਚਾਇਤ ਨੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ ਅਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੰਬੰਧਿਤ ਵਣ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਬਾਰੇ ਦੱਸ ਦਿੱਤਾ ਗਿਆ ਤੇ ਜਲਦੀ ਉਹਨਾਂ ਦੀਆਂ ਟੀਮਾਂ ਇਹਨਾਂ ਪਿੰਡਾਂ ਦੇ ਖੇਤਾਂ ਵਿੱਚ ਆ ਕੇ ਤੇਂਦੂਏ ਦੀ ਭਾਲ ਕਰਨਗੀਆਂ।
ਇਹ ਕੱਲ੍ਹ ਸ਼ਾਮ ਦੀ ਗੱਲ ਹੈ ਜੀ, 4:45, 5 ਵਜੇ ਦੀ। ਅਸੀਂ ਤੇਂਦੂਆ ਦੇਖਿਆ ਸੀ, ਵੱਟ ਉੱਪਰੋਂ ਤੁਰ ਕੇ ਆ ਰਹੇ ਤੇ ਇੱਧਰ ਨੂੰ ਜੀ। ਹਾਂ ਜੀ, ਤੇ ਸਾਨੂੰ ਲੱਗਿਆ ਜਿਵੇਂ ਵੀ ਕੋਈ ਕੁੱਤੀ ਲੰਘੀ ਆ, ਪਰ ਅਸੀਂ ਧਿਆਨ ਨਾਲ ਦੇਖਿਆ ਤੇਂਦੂਆ ਸੀ ਜੀ ਉਹ। ਫਿਰ ਅਸੀਂ ਉੱਧਰੋਂ ਸੋਟੀ ਚੱਕਣ ਗਏ, ਸਾਡਾ ਕੁੱਤੀ ਦੀ ਗੈਲ, ਉਹ ਉਹਦੇ ਗੈਲ ਭੱਜੀ, ਉਹ ਇੱਖ 'ਚ ਵੜ ਗਿਆ ਜੀ। ਅਸੀਂ ਉਹ ਸੋਟੀ ਚੱਕਣ ਲੱਗੇ, ਉਹਨੇ ਦਹਾੜ ਮਾਰੀ ਜੀ, ਕਿਉਂ ਕੁੱਤੇ ਨੂੰ ਡਰਾਉਂਦਾ ਹੁੰਦਾ, ਸਾਨੂੰ ਡਰਾਉਂਦਾ ਹੁੰਦਾ। ਉਹਨੇ ਦਹਾੜ ਮਾਰੀ ਜੀ, ਅਸੀਂ ਭੱਜ ਕੇ ਜਾ ਕੇ ਉਹ ਚੁਬਾਰੇ ਤੇ ਚੜ੍ਹ ਗਏ ਜੀ। ਫਿਰ ਅਸੀਂ ਪਿੰਡੋਂ ਫੋਨ ਕਰਿਆ, ਬੰਦੇ ਬੁਲਾਏ, ਉਹਨਾਂ ਨੇ ਸਾਡਾ ਯਕੀਨ ਨਹੀਂ ਮੰਨਿਆ। ਫਿਰ ਜਦ ਅਸੀਂ ਪੈੜਾਂ ਦਿਖਾਈਆਂ, ਫਿਰ ਉਹਨਾਂ ਨੇ ਅਸਲ ਸੱਚ ਮੰਨ ਲਿਆ ਵੀ ਇਹ ਤੇਂਦੂਆ ਹੀ ਆ। ਤੇ ਅੱਜ ਤਾਜ਼ੀਆਂ ਹੁਣ ਵੀ ਪੈੜਾਂ ਦੇਖੀਆਂ ਨੇ, ਇਹ ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ, ਹੁਣ ਤਾਜ਼ੀਆਂ ਪੈੜਾਂ ਨੇ ਜੀ।
ਹੁਣ ਇਲਾਕੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਦਹਿਸ਼ਤ ਦਾ ਮਾਹੌਲ ਆ, ਕੋਈ ਖੇਤ ਨਹੀਂ ਆਉਂਦਾ ਜੀ ਬੰਦਾ।
ਇਕੱਠੇ ਹੋ ਕੇ ਆਉਂਦੇ ਸਾਰੇ?
ਹਾਂ ਜੀ, ਪੰਜ ਪੰਜ ਸੱਤ ਸੱਤ ਬੰਦੇ ਆਉਂਦੇ ਨੇ ਜੀ।
ਇਹ ਜੀ ਮੈਂ ਇਸ ਖੇਤ ਦਾ ਮਾਲਕ ਹਾਂ। ਮੇਰਾ ਬੇਟਾ ਕੰਮ ਕਰ ਰਿਹਾ ਸੀ, ਖਾਲ ਕੱਢ ਰਿਹਾ ਸੀ ਸਾਹਮਣੇ, ਤੇ ਖਾਲ ਕੱਢਦੇ ਜਦੋਂ ਉਹਨਾਂ ਨੇ ਦੇਖਿਆ ਵੀ ਚਲੋ, ਉਹਨਾਂ ਨੇ ਬੱਚਾ ਸੀ ਨਾਲ ਇੱਕ, ਉਹਨੇ ਚਾਹ ਮੰਗੀ, ਇਹ ਕਹਿੰਦਾ ਚਾਹ ਹੀ ਪਿਲਾਉਣਾ ਤੈਨੂੰ ਮੈਂ, ਪਹਿਲੀ 'ਚ ਆਪਾਂ ਚਾਹ ਪਿਲਾਉਣਾ। ਜਦੋਂ ਇਹ ਪੁੱਠਾ ਕਰਕੇ ਕੰਮ ਕਰਦਾ ਕਰਦਾ, ਖਾਲ ਗੋਡੀ ਕਰਦਾ ਕਰਦਾ ਉੱਠਿਆ, ਤਾਂ ਜਦੋਂ ਇਹ ਆ ਕੇ ਇਸ ਖੇਤ ਦੇ ਵਿੱਚ ਨੂੰ ਆ ਚੜ੍ਹਿਆ ਤਾਂ ਸਾਹਮਣੇ ਇਹਨੇ ਦੇਖਿਆ, ਇਹਨੇ ਟੱਕਰ ਹੋ ਗਈ ਤੇਂਦੂਏ ਨਾਲ ਆਪਸ ਵਿੱਚ। ਇਹਦੇ ਨਾਲ ਤਕੜੀ ਕੁੱਤੀ ਆ ਇੱਕ। ਜਦੋਂ ਉਹ ਕੁੱਤੀ ਨਾਲ ਇਹ ਦੇਖਿਆ, ਉਹਨੂੰ ਵੀ ਡਰ ਹੋ ਗਿਆ ਆਪਦਾ ਦੇਖ ਕੇ, ਉਹ ਇਸ ਜੀਰੀ ਦੇ ਵਿੱਚ ਵੜ ਗਿਆ। ਜਦੋਂ ਜੀਰੀ ਦੇ ਵਿੱਚ ਵੜਿਆ ਤਾਂ ਇਹਨੂੰ ਵੀ ਡਰ ਹੋ ਗਿਆ ਵੀ ਜਾਨਵਰ ਖਤਰਨਾਕ ਆ, ਮੇਰੇ ਹੱਥ 'ਚ ਕੁਛ ਹੈ ਨਹੀਂ। ਇਹ ਸਾਡੀ ਇਸ ਮੋਟਰ ਦੇ ਉੱਤੇ ਸੋਟੀਆਂ ਧਰੀਆਂ ਹੋਈਆਂ ਨੇ, ਗੰਧਾਲੀ ਧਰੀ ਹੋਈ ਆ। ਇਹ ਆਪਦੀ ਗੰਧਾਲੀ ਚੱਕਣ ਵਾਸਤੇ ਭੱਜਿਆ, ਉਹ ਜੀਰੀ ਵਿੱਚ ਦੀ ਭੱਜ ਲਿਆ। ਜਦੋਂ ਇਸ ਜਗ੍ਹਾ ਤੇ ਇਹ ਆਇਆ, ਇਹ ਮੁੰਡਾ ਵੀ ਆਇਆ ਸਾਡਾ ਦਸ ਕਰਮ ਤੇ, ਉਹ ਵੀ ਇੱਥੇ ਨਿਕਲ ਆਇਆ, ਇਹਨੇ ਸੋਟੀ ਚੱਕੀ ਆ ਤੇ ਨਾਲ ਕੁੱਤੀ ਸੀ, ਉਹ ਇਸ ਇੱਖ ਦੇ ਵਿੱਚ ਜਾ ਵੜਿਆ ਜੀ। ਜਦੋਂ ਇੱਖ ਦੇ ਵਿੱਚ ਵੜਨ ਲੱਗਿਆ, ਜਿਵੇਂ ਆਪਾਂ ਦੂਆ ਦੂਏ ਨੂੰ ਕੋਈ ਵੀ ਜੀ ਸਾਹਨ ਹੋਣ, ਢੱਠੇ ਹੋਣ, ਦੂਆ ਦੂਏ ਨੂੰ ਫਿਰ ਬੁੜਕ ਮਾਰਦਾ, ਡਰਾਉਂਦਾ ਵੀ ਮੇਰੇ 'ਚ ਵੀ ਜਾਨ ਆ। ਵੀ ਇਹਨਾਂ ਨੇ ਫਿਰ ਉਹਨੇ ਇਹਨਾਂ ਨੂੰ ਡਰਾਉਣਾ ਕੀਤਾ ਵੀ ਬੁੜਕ ਮਾਰੀ ਆਪਦੀ ਸ਼ੇਰ ਵਾਲੀ। ਫਿਰ ਇਹ ਡਰ ਗਿਆ। ਫਿਰ ਇਸ ਚੁਬਾਰਾ ਜਿਹੜਾ, ਚੁਬਾਰੇ ਦੇ ਵਿੱਚ ਜਾ ਕੇ ਮੇਰਾ ਮੁੰਡਾ ਭਿੰਦਾ, ਪਰਵਿੰਦਰ ਸਿੰਘ ਭਿੰਦਾ ਕਹਿੰਦਾ ਸੀ, ਇਹ ਕੋਠੇ ਤੇ ਚੜ੍ਹ ਗਿਆ। ਫਿਰ ਇਹਨੇ ਪਿੰਡ ਦਿਆਂ ਨੂੰ ਫੋਨ ਕਰੇ, ਕਿਸੇ ਨੇ ਤਾਂ ਸੱਚ ਮੰਨਿਆ, ਕਈ ਬੰਦੇ, 10 ਕੁ ਬੰਦੇ ਆ ਵੀ ਗਏ। ਜਿਹੜੇ 10 ਕੁ ਬੰਦੇ ਆਏ, ਫਿਰ ਜਦੋਂ ਉਹਨਾਂ ਨੇ ਇਹ ਪੈੜਾਂ ਦੇਖੀਆਂ ਮੌਕੇ ਦੀਆਂ, ਫਿਰ ਕਹਿੰਦੇ ਵੀ ਕੋਈ ਪਹਿਲਾਂ ਕਹਿੰਦਾ ਸੀ ਸੂਰ ਦੀ ਪੈੜ ਆ, ਕੋਈ ਕਹਿੰਦਾ ਸੀ ਵੀ ਕਿਸੇ ਹੋਰ ਜਾਨਵਰ ਦੀ ਪੈੜ ਆ, ਬੱਕਰੀ ਦੀ ਆ। ਜਦੋਂ ਪੈੜਾਂ ਦੇਖਿਆ, ਇਹ 2-2 ਇੰਚੀ ਪੈੜਾਂ ਨੇ ਜਿਹੜੇ ਡੂੰਘੀਆਂ ਨੇ ਪਾਂਚੇ, ਤੇ ਬਾਕੀ ਪੈੜ ਵੱਡੀ ਆ। ਫਿਰ ਇਹ ਜਦੋਂ ਇਹ ਨਿਆਣਾ ਨਹੀਂ ਹੈਗਾ, 28-29 ਸਾਲ ਦੀ ਉਮਰ ਆ, ਦੇਖਿਆ ਇਹ ਕੰਮ ਸਾਰਾ ਕਰਦਾ। ਆਪਣਾ ਬੇਟਾ, ਇਹ ਨਹੀਂ ਹੈਗਾ ਵੀ ਇਹਨੇ ਦੇਖੇ ਨਹੀਂ ਜਾਨਵਰ। ਫਿਰ ਇਹਨਾਂ ਨੂੰ ਯਕੀਨ ਆਇਆ ਪਿੰਡ ਦੇ ਬੰਦਿਆਂ ਨੂੰ। ਫਿਰ ਅਸੀਂ ਮੈਂਬਰ ਸਾਹਿਬ ਨੂੰ ਜਾ ਕੇ ਪੰਚਾਇਤ ਵਾਲਿਆਂ ਤੋਂ ਰਾਹੀਂ ਬਾਬੇ ਤੋਂ ਬੁਲਾਇਆ ਗੁਰਦੁਆਰੇ ਸਾਹਿਬ, ਤੇ ਉਦੋਂ ਬਾਅਦ ਭਰਾਜ ਵੀ ਬੁਲਾਇਆ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਫੋਨ ਕਰਿਆ ਵੀ ਭਾਈ ਆਪਦੇ ਆਪਦੇ ਪਿੰਡਾਂ 'ਚ ਬੁਲਾ ਦਿਓ।
ਹੁਣ
ਵੀ ਅਸੀਂ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਏਰੀਏ ਦੀ ਆ ਕੇ ਸ਼ਨਾਖਤ ਕਰਨ, ਦੇਖਣ ਆਪਦੇ ਜਿਹੜਾ ਵੀ ਉਹਨਾਂ ਕੋਲੇ ਜਾਨਵਰਾਂ ਬਾਰੇ ਜੰਤਰ ਨੇ, ਉਹਨਾਂ ਵਾਸਤੇ ਇਹਨਾਂ ਦੀ ਛਾਣਬੀਣ ਕਰਨ। ਅਸੀਂ ਹੁਣ ਤੜਕੇ ਦੇ ਕੱਲ੍ਹ ਦੇ ਨਾ ਕੋਈ ਵੀ ਬੰਦਾ ਇੱਥੇ ਕੰਮ ਕਰਨ ਨਹੀਂ ਆਇਆ। ਜੇ ਆਇਆ ਤਾਂ ਅਸੀਂ ਕਹਿੰਦੇ ਵੀ ਸਾਰੇ ਇਲਾਕੇ ਦੇ ਆਪਣੇ ਖੇਤਾਂ ਦੇ ਬੰਦੇ ਇਕੱਠੇ ਹੋ ਕੇ ਕੰਮ ਕਰੋ ਭਈ ਆਪਦਾ। ਵੀ ਸਾਰੇ ਬੰਦਿਆਂ ਦੇ ਵਿੱਚ ਡਰ ਦਾ ਸਹਿਮ ਆ। ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡਾ ਇਹਨੂੰ ਫੜ ਕੇ ਜਾਂ ਇਹਨੂੰ ਮਾਰ ਕੇ ਜੋ ਇਹਨਾਂ ਦੀ ਵਿਧੀ ਆ, ਉਸ ਹਿਸਾਬ ਨਾਲ ਇਹਨੂੰ ਫੜਨ, ਵੀ ਸਾਡਾ ਡਰ ਦੂਰ ਕਰ ਦੇਣ।
ਮੇਰਾ ਹਰਤਾਰ ਸਿੰਘ, ਪੰਚਾਇਤ ਮੈਂਬਰ ਹੈ ਜੀ। ਮੈਂ ਜੀ ਇਹਨਾਂ ਨੇ ਜਦੋਂ ਦੇਖਿਆ ਜੀ, ਸਾਨੂੰ ਫੋਨ ਕਰਿਆ ਜੀ ਪਿੰਡੋਂ। ਅਸੀਂ ਉਰੇ ਆਏ ਆ ਜੀ, 10 ਬੰਦੇ ਪਿੰਡ ਦੇ ਜੀ। ਆ ਕੇ ਅਸੀਂ ਪੈੜਾਂ ਦੇਖੀਆਂ ਨੇ ਜੀ। ਪੈੜਾਂ ਦੇਖਣ ਤੋਂ ਬਾਅਦ ਜੀ ਅਸੀਂ ਪਿੰਡੋਂ ਬੰਦੇ ਉਰੇ ਸਵੇਰੇ ਅਸੀਂ ਫੇਰ 10 ਵਜੇ ਦੁਬਾਰਾ ਆਏ ਆ ਜੀ। ਹੁਣ ਦੁਬਾਰਾ ਅਸੀਂ ਤਾਜ਼ੀਆਂ ਪੈੜਾਂ ਦੇਖੀਆਂ ਨੇ ਜੀ ਉਰੇ।
ਫਿਰ ਤੁਸੀਂ ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਕੀਤਾ?
ਪ੍ਰਸ਼ਾਸਨ ਨਾਲ ਹੁਣ ਜਾਵਾਂਗੇ ਅਸੀਂ, ਰਿਪੋਰਟ ਲਿਖਾ ਕੇ ਆਵਾਂਗੇ ਚੌਂਕੀ ਦੇ ਵਿੱਚ ਜੀ। ਹਾਂ ਜੀ, ਪੱਕੀ। ਸਾਨੂੰ
ਪਿੰਡਾਂ ਦੇ ਵਿੱਚ ਕਿੱਦਾਂ ਮਾਹੌਲ ਬਣਿਆ ਹੋਇਆ?
ਮਾਹੌਲ ਆਇਆ ਸੀ, ਪਿੰਡ ਅਨਾਉਂਸਮੈਂਟ ਕਰਾਤੀ ਸਾਰੇ ਪਿੰਡਾਂ 'ਚ ਜੀ, ਆਲੇ ਦੁਆਲੇ ਆਪਣੇ ਜਿੰਨੇ ਵੀ ਪਿੰਡ ਨੇ, ਭਰਾਜ, ਲੱਖੇਵਾਲ ਦੇ, ਗੱਜੂ ਮਾਜਰਾ ਵਗੈਰਾ ਬੰਦਿਆਂ ਨੂੰ ਅਸੀਂ ਫੋਨ ਕਰਤੇ ਜੀ। ਪੂਰਾ ਉਰੇ ਖੇਤਾਂ ਦੇ ਵਿੱਚ ਡਰ ਦਾ ਮਾਹੌਲ ਆ ਜੀ ਇਸ ਟਾਈਮ।
ਸਾਨੂੰ ਅੱਜ ਨਾ ਲੱਖੇਵਾਲ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਤੇ ਇਤਲਾਹ ਮਿਲੀ ਸੀ ਵੀ ਇੱਥੇ ਇਹਨਾਂ ਨੇ ਤੇਂਦੂਆ ਦੇਖਿਆ ਗਿਆ ਖੇਤਾਂ ਦੇ ਵਿੱਚ। ਤੇ ਮੈਂ ਮੌਕੇ ਤੇ ਪਹੁੰਚਿਆ, ਆ ਕੇ ਦੇਖਿਆ ਤੇ ਉੱਥੇ ਕਿਸੇ ਅਗਿਆਤ ਜਾਨਵਰ ਦੀਆਂ ਪੈੜਾਂ ਜ਼ਰੂਰ ਨੇ। ਪਰ ਇਹਨਾਂ ਨੇ ਪਰਮਿੰਦਰ ਸਿੰਘ ਨਾਂ ਦਾ ਇੱਕ ਇੱਥੇ ਕਿਸਾਨ ਹੈ, ਉਹ ਕਹਿੰਦਾ ਵੀ ਮੈਂ ਆਪਣੇ ਅੱਖੀਂ ਵੀ ਦੇਖਿਆ। ਉਸ ਤੋਂ ਬਾਅਦ ਅਸੀਂ ਸੰਬੰਧਿਤ ਡਿਪਾਰਟਮੈਂਟ ਨੂੰ ਸੂਚਿਤ ਕਰਤਾ। ਉਹ ਪਹੁੰਚ ਰਹੇ ਨੇ, ਉਹ ਆ ਕੇ ਇਹਨੂੰ ਚੈੱਕ ਕਰਨਗੇ, ਪੈੜਾਂ ਵੀ ਦੇਖਣਗੇ ਤੇ ਜੋ ਪਿੰਜਰੇ ਵਗੈਰਾ ਜੋ ਉਹਨਾਂ ਨੇ ਇੰਤਜ਼ਾਮ ਕਰਨਾ ਉਹ ਆ ਕੇ ਕਰਨਗੇ। ਤੇ ਸਾਡੇ ਵੱਲੋਂ ਜੋ ਵੀ ਸਹਿਯੋਗ ਦੀ ਲੋੜ ਹੈ, ਅਸੀਂ ਨਾਲ ਆ ਇਹਨਾਂ ਦੇ ਤੇ ਪੁਲਿਸ ਹਰ ਟਾਈਮ ਹਾਜ਼ਰ ਹੈ।
Okay, thank you.